ਰੋਟੀ ਵੱਧ ਕੇ ਥੋੜਾ ਜਿਹਾ ਫਰਿੱਜ ਰੱਖ ਆਉਂਦੀ ਆ। ਇਹਨੂੰ ਤੇ ਇੱਕ ਲੌਕ ਬੜਾ ਲਾ ਕੇ ਰੱਖਦੀ ਹੈ। ਦੱਸ ਇਹਨੂੰ ਲੌਕ ਨੂੰ ਕੀ, ਇਹਦੇ ਵਿੱਚ ਰੱਖਣਾ ਤੇ ਸਮਾਨ ਹੀ, ਇਹਦੇ ਵਿੱਚ ਕਿਹੜਾ ਗਹਿਣਾ ਪਾ ਕੇ ਰੱਖਿਆ ਵਾ। ਬੜੀ ਹੈਗੀ ਬਸ, ਕਰਦੀ ਬੜਾ ਵਾ। ਲੈ, ਆਹ ਤੇ ਚੇਤਾ ਹੀ ਭੁਲਾ ਲਿਆ, ਆ ਵੀ ਰੱਖਣਾ ਸੀਗਾ। ਕੁਛ ਨਹੀਂ ਆ। ਇੱਕ ਤਾਂ ਸਾਰਾ ਕੁਝ ਭਰ ਦਿੰਦੀ ਹੈ ਫਰਿੱਜ 'ਚ ਪਾ ਪਾ ਕੇ, ਲੌਕ ਲਾ ਹੀ ਦਿੰਦੀ ਹੈ।
ਹਾਏ ਹਾਏ, ਆ ਐਡੀ ਜ਼ੋਰ ਦੀ ਫਰਿੱਜ ਜ਼ੋਰ ਚ ਮਾਰੀ ਦੀ ਆ, ਹੌਲੀ ਨਹੀਂ ਮਾਰੀ ਜਾਂਦੀ ਐਡੀ ਜ਼ੋਰ ਦੀ। ਮੈਂ ਕਿਹਾ ਪਤਾ ਨਹੀਂ ਕਾਹਦੀ ਆਵਾਜ਼ ਆਈ, ਮੈਂ ਦਵਾ ਦਵ ਅੰਦਰੋਂ ਭੱਜ ਕੇ ਆਈ।
ਹਾਏ, ਤੇ ਉਹਨੂੰ ਕਿਹੜੀ ਕੀ ਸੱਟ ਲੱਗ ਗਈ ਹੈ?
ਲੈ।
ਮੈਂ ਫਰਿੱਜ ਹੀ ਮਾਰਤੀ ਹੈ।
ਐਵੇਂ ਤੇ ਤੈਨੂੰ ਲੌਕ ਖੋਲਣ ਦਾ ਕਿਹਨੇ ਦੱਸਿਆ? ਚਾਬੀ ਕਿਹਨੇ ਦੱਸੀ ਵੀ ਚਾਬੀ ਇੱਥੇ ਪਈ ਹੈ? ਹੱਦ ਹੋਈ ਆ।
ਚਾਬੀ ਉੱਤੇ ਪਈ ਸੀ, ਉੱਤੋਂ ਫੜ ਕੇ ਮੈਂ ਬਾਹਰ ਰੱਖਤਾ ਦੁੱਧ।
ਹੁਣ ਫਰਿੱਜ 'ਚ ਕੀ ਕਰਨਾ?
ਫਰਿੱਜ ਮੈਂ ਦੁੱਧ ਰੱਖ ਕੇ, ਕਈ ਚੀਜ਼ਾਂ ਕੱਢਣੀਆਂ, ਕਈ ਕੁਝ ਰੱਖਣਾ।
ਤੇ ਫਿਰ ਇਹਨੂੰ ਹੌਲੀ ਮਾਰ ਲਾ। ਜਦੋਂ ਤੇਰੀ ਨਹੀਂ ਕੋਈ ਚੀਜ਼ ਆਈ ਤੇ ਤੈਨੂੰ ਕਾਹਦੀ ਸਾਰ ਹੋਣੀ ਹੈ ਵੀ ਚੀਜ਼ ਦੀ, ਕੋਈ ਚੀਜ਼ ਦੀ ਕੀਮਤ ਕੀ ਹੁੰਦੀ ਹੈ? ਹੈਂ, ਹੱਥ ਲਮਕਾ ਕੇ ਤੇ ਆ ਗਈ ਹੈ ਇੱਥੇ। ਉਦੋਂ ਕਹਿ ਦਿੰਦੀ ਹੈ ਪੇਕਿਆਂ ਨੂੰ ਵੀ ਦੇ ਦਿੰਦੇ ਕੁਛ।
ਮਾਰਤੀ, ਮਾਰਤੀ, ਇਹਦਾ ਕੀ ਮੈਂ ਮਾਰ ਦੇਣਾ ਜ਼ੋਰ ਨਾਲ, ਇਹ ਤੇ ਕੀ ਟੁੱਟ ਚੱਲੀ ਆ। ਕੋਈ ਨਹੀਂ ਕਿ ਮੈਂ ਲੈ ਆਉਂਗੀ ਫਰਿੱਜ ਵੀ ਦਾਜ।
ਗੱਲ ਟੁੱਟਣ ਦੀ ਨਹੀਂ ਹੁੰਦੀ, ਜੇ ਬਾਰੀ ਐਡੀ ਜ਼ੋਰ ਦੀ ਫਾਹ ਨਾ ਮਾਰ ਗਈ ਤੇ ਬਾਰੀ ਖਰਾਬ ਹੁੰਦੀ ਫਰਿੱਜ ਦੀ। ਤੂੰ ਚੀਜ਼ ਰੱਖਣੀ ਤੇ ਤੂੰ ਸਹਿਜੇ ਮਾਰ ਲਾ।
ਬਸ ਇੰਨਾ ਹੀ ਫਿਕਰ ਹੀ ਨਾ, ਤੂੰ ਇਹਨੂੰ ਨਾਲ ਲੈ ਕੇ ਆਉਂਦੀ ਜੇ ਇਹਨੂੰ ਇੰਨਾ ਹੀ ਪਤਾ ਵੀ ਹਾਂ ਵੀ ਇਹਨੂੰ ਜ਼ੋਰ ਨਾਲ
ਭੈਣਾ, ਕਦੇ ਦੀ ਆਈ ਆ, ਹੁਣ ਹੀ ਤੂੰ ਹੀ ਆ ਕੇ ਏਦਾਂ ਦੇ ਪਖੰਡ ਕਰਨ ਡਈ ਆ। ਸਾਰੇ ਫਰਿੱਜ ਖੋਲਦੇ ਮਾਰਦੇ ਆ, ਐਡੀ ਜ਼ੋਰ ਦੀ ਤੇ ਕੋਈ ਨਹੀਂ ਮਾਰਦਾ। ਮੈਂ ਅੰਦਰ ਬੈਠੀ, ਅੰਦਰ ਮੈਨੂੰ ਆਵਾਜ਼
ਪਤਾ ਮੈਨੂੰ ਵੀ ਕਿੱਦਾਂ ਫਰਿੱਜ ਮਾਰਨੀ, ਕਿੱਦਾਂ ਖੋਲਣੀ ਹੈ, ਠੀਕ ਹੈ ਨਾ?
ਲੈ, ਹੱਦ ਹੋਈ ਆ। ਨਾਲੇ ਤੇ ਮੈਂ ਫਰਿੱਜ ਤੋਂ ਨਾਲੇ ਚੀਜ਼ਾਂ ਰੱਖਦੀ, ਨਾਲੇ ਫਾਹ ਫਾਹ ਚਲਾ ਚਲਾ ਮਾਰਦੀ ਰਹਿੰਦੀ। ਪਤਾ ਨਹੀਂ ਇਹਨੂੰ ਚਾਬੀ ਕਿੰਨੇ ਦੱਸ ਦਿੱਤੀ ਆ। ਹੁਣ ਤੂੰ ਲਾਈਂ ਫਰਿੱਜ ਨੂੰ ਹੱਥ।
ਮੈਨੂੰ ਭਲਾ ਨਹੀਂ ਆਉਂਦੀ ਚਾਬੀ ਕਿਹਨੇ ਦੱਸਤੀ, ਮੈਂ ਆਪੇ ਵੇਖ ਲਈ ਸੀ।
ਕਿ ਜਿਹੜੀ ਗੱਲ ਕਰਨੀ ਮੇਰੇ ਕੋਲ ਆ ਕੇ ਕਰ, ਐਵੇਂ ਬੁੜ ਬੁੜ ਕਰਨ ਦੀ ਲੋੜ ਕੋਈ ਨਹੀਂ। ਪਰ ਇਹ ਰਸੋਈ 'ਚ ਨਾ ਪਤਾ ਨਾ ਸੁਰ, ਤੇ ਐਵੇਂ ਜਾ ਕੇ ਤੇ ਤਲਾਸ਼ੀਆਂ ਲੈ ਲੈ ਤੇ ਚਾਬੀ ਲੱਭਦੀ ਰਹਿੰਦੀ ਹੈ।
ਨਾ ਇਹਦੇ ਵਿੱਚ ਹੁਣ ਕੀ ਗਹਿਣਾ ਰੱਖ ਲਿਆ, ਫੇਰ ਇਹਨੂੰ ਲੌਕ ਲਾਤਾ, ਮੈਂ ਇਹਦੇ ਵਿੱਚ ਚੌਲ ਰੱਖਣੇ ਆ।
ਚੌਲ ਇੱਥੇ ਤੇ ਬੰਦੇ ਠਰਦੇ ਅੰਤਰੇ ਠੰਡ ਨਾਲ ਤੇ ਤੇਰੇ ਚੌਲ ਖਰਾਬ ਹੋ ਚੱਲੇ ਆ।
ਨਾ ਮੇਰੇ ਚੌਲ ਖਰਾਬ ਹੋ ਜਾਣਗੇ, ਮੈਂ
ਤੂੰ ਨਾ ਮੇਰੀ ਗੱਲ ਸੁਣ, ਐਵੇਂ ਬਹਾਨੇ ਨਾਲ ਫਰਿੱਜ ਨਾ ਖੋਲਿਆ ਕਰ। ਹੁਣ ਸਿਆਲ ਆ ਗਿਆ ਵਾ, ਹੁਣ ਚੀਜ਼ਾਂ ਨਹੀਂ ਖਰਾਬ ਹੁੰਦੀਆਂ ਤੇ ਰਸੋਈ 'ਚ ਹੀ ਰਹਿਣ ਦਿਆ ਕਰ।
ਨਾ ਮੈਂ ਤੇ ਇਹਦੇ ਵਿੱਚ ਰੱਖਣੀ ਆ, ਮੈਨੂੰ ਤੇ ਇਹਦੀ ਚਾਬੀ, ਮੈਂ ਤੇ
ਨਹੀਂ ਨਹੀਂ, ਚਾਬੀ ਨਹੀਂ ਇਹਦੀ ਮਿਲਣੀ, ਬਸ ਲਿਆ ਮੈਂ ਰੱਖ ਦਿੰਨੀ। ਉਧਰ ਫਾਹ ਫਾਹ ਫਰਿੱਜ ਮਾਰੀ ਜਾਂਦੀ ਆ, ਆਪ ਹੱਥ ਲਮਕਾ ਕੇ।
ਧਿਆਨ ਨਾਲ ਰੱਖੀਂ, ਫਿਰ ਵਿੱਚ ਬੁਰਕੀਆਂ ਜਿਹੀਆਂ ਨਾ ਲਾਈ ਜਾਵੀਂ।
ਲੈ, ਬੁਰਕੀਆਂ ਤੇ ਆਪਦੇ ਅੰਦਰ ਲੁਕੋ ਕੇ ਰੱਖ ਲਾ।
ਮੈਂ ਲੈ ਆਉਣੀ ਆਪਣੀ ਫਰਿੱਜ, ਮੈਂ ਨਹੀਂ ਏਡੇ ਲੌਕ ਲਾ ਕੇ ਮੈਂ ਵੇਖ ਲਿਆ ਕਿੱਦਾਂ ਦਾ ਕਿੱਦਾਂ ਲਾਉਣਾ।
ਫੜਾ ਫੜਾ, ਚੱਲ ਪਰੇ ਹੋ ਜਾ, ਮੈਂ ਰੱਖ ਦਿੰਨੀ।
ਉਹ ਤੇਰੀ ਫਰਿੱਜ ਤੇ ਤੋਨ ਪਤੋਨ ਭਰੀ ਫਰਿੱਜ ਭਰੀ ਆ, ਕਿਤੇ ਹੈ ਕਿਤੇ ਫਰਿੱਜ ਦਾ ਸਾਹ ਨਹੀਂ ਨਿਕਲਣ ਦਿਆ ਗਾ।
ਤੇ ਫਰਿੱਜ ਤੇ ਚੀਜ਼ਾਂ ਰੱਖਣ ਨੂੰ ਹੁੰਦੀ ਹੈ, ਹੋਰ ਇਹਨੂੰ ਮੈਂ ਸਫਾਈ ਕਰਕੇ
ਤੇ ਐਵੇਂ ਐਵੇਂ ਹੁੰਦੀ ਸਾਰੇ ਤੇਰੇ ਨੱਕੋ ਨੱਕ ਹੀ ਭਰ ਛੱਡੋ, ਹੱਦ ਹੋਈ ਤੇਰੇ ਵਾਲੀ।
ਇਹਦੇ ਵਿੱਚ ਸਾਰਾ ਕੁਝ ਬਾਹਰ ਕੱਢ ਦੋ।
ਓਦਾਂ ਨਾ ਤੈਨੂੰ ਕੋਈ ਚੀਜ਼ ਵਰਤਣ ਦਾ ਵੱਲ ਨਹੀਂ ਹੈਗਾ। ਜੇ ਨਹੀਂ ਆਈ ਤੇ ਬੰਦਾ ਚੱਜ ਨਾਲ ਹੀ ਰੱਖ ਲੈਂਦਾ ਵੀ ਚੱਜ ਨਾਲ ਰੱਖ ਲਈ।
ਨਾ ਨਾ ਆਈ ਤੂੰ ਵੱਡੀ ਚੱਜ ਵਾਲੀ, ਚੱਜ ਆ ਮੈਨੂੰ ਸਾਰਾ ਕਿੱਦਾਂ ਵਰਤਣਾ ਇਹਨੂੰ।
ਹਾਂ ਹਾਂ, ਉਹ ਤਾਂ ਮੈਂ ਵੇਖ ਹੀ ਲਿਆ ਕਿੰਨਾ ਕੁ ਚੱਜ ਆ।
ਤਿੰਨ ਤਿੰਨ ਫਰਿੱਜਾਂ ਨੇ ਮੇਰੇ ਪੇਕੇ, ਤਿੰਨ ਤਿੰਨ।
ਤੇ ਤੇਰੇ ਕੋਲ ਤੈਨੂੰ ਦੇਣ ਲੱਗਿਆ ਇੱਕ ਵੀ ਨਾ ਸਰੀ।
ਲੈ ਆਵਾਂਗੀ,
ਉਹ ਨਹੀਂ ਤੇ ਉਹਨਾਂ ਨੂੰ ਕਹਿੰਦੇ ਇੱਕ ਮੈਨੂੰ ਚੁਕਾ ਦੇ, ਤੂੰ ਲੈ ਆਂਦੀ।
ਲੈ ਆਵਾਂਗੀ, ਲੈ ਆਵਾਂਗੀ, ਮੈਨੂੰ ਪਤਾ ਹਜੇ ਹੈਗੀ ਸੀ, ਮੈਂ ਲੈ ਆਉਂਗੀ ਜਾ ਕੇ ਫਰਿੱਜ ਤੋਂ
ਹਾਂ, ਲੈ ਆਵਾਂਗੇ। ਤੇ ਬਗਾਨੀ ਚੀਜ਼ ਦਾ ਕਾਹਦਾ ਮਾਣ ਦਾ, ਚੀਜ਼ ਤੇ ਆਪਣੀ ਦਾ ਹੁੰਦਾ। ਵਡਿਆਈਆਂ ਕਰਦੀ ਫਿਰਦੀ ਤਿੰਨ ਤਿੰਨ ਫਰਿੱਜਾਂ।
ਲੈ ਆਵਾਂਗੀ। ਮੈਨੂੰ ਪਤਾ ਸੀ ਜਦੋਂ ਇਹ ਅੱਡ ਹੋਊ ਫੇਰ ਹੀ ਲੈ ਕੇ ਆਉਂਗੀ।
ਹਾਂ,
ਮੈਂ ਵੀ ਬਥੇਰੀਆਂ ਚਤਰਾਈਆਂ ਵਰਤਦੀ ਆਂ ਤੇਰੇ ਨਾਲ ਤਾਂ ਮੈਂ ਕਦੇ ਵੀ ਨਾ, ਪਹਿਲਾਂ ਤਾਂ ਇਹੀ ਭੰਨੂਗੀ, ਉਦੋਂ ਮੈਂ ਆਪਣੀ ਲੈ ਕੇ ਆਊਂ ਜਦੋਂ ਅੱਡ ਰੋਟੀ ਹੋਊਗੀ। ਉਹਨਾਂ ਚਿਰ ਤਾਂ ਮੈਂ ਨਹੀਂ ਲੈ ਕੇ ਆਉਂਦੀ। ਤੂੰ ਜਿੰਨੇ ਮਰਜ਼ੀ ਮਿਹਣੇ ਮਾਰ ਲਾ।
ਬੋਲਦੀ ਹੈ। ਫਰਿੱਜ ਨੂੰ ਤੂੰ ਹੌਲੀ ਮਾਰ ਲਾ, ਚੀਜ਼ ਆ ਕੋਈ 10 ਸਾਲ ਕੱਢ ਜੂਗੀ। ਇੱਥੇ ਤੋੜ ਕੇ ਸੁੱਟ ਦੇ, ਮੁੜ ਕੇ ਫੇਰ ਪੈਸੇ ਲਾ ਕੇ ਤੇ ਲਿਆਉਂਦੇ ਰਵਾਂਗੇ। ਬਹੁਤ ਜੇ ਗੱਲ ਇੱਕ ਕਰ ਲੋ, ਇੱਕ ਦੀਆਂ ਚਾਰ ਸੁਣਾਉਂਦੀ ਹੈ। ਚੱਲ ਮਣਾ ਦਾਲ ਧਰ, ਇਹਨੇ ਕਿੱਥੇ ਧਰਨੀ, ਇਹ ਇੰਨੇ ਜੋਗੀ ਕਿੱਥੇ ਵੀ ਇਹਨੇ ਦਾਲ ਧਰ ਲੈਣੀ। ਹੁਣ ਇਹਨੂੰ ਕੀ ਕਰਨ ਲੱਗੀ? ਮੈਂ ਦਾਲ ਲੱਗੀ ਧਰਨ, ਪਰੇ ਚੱਲ ਜਾ, ਹੁਣ ਕੁੱਕਰ ਨੂੰ ਹੱਥ ਨਾ ਲਾਵੀਂ।
ਮੈਂ ਇਹਦੇ ਵਿੱਚ ਆਪਣੀ ਕੁੜੀ ਵਾਸਤੇ ਖਿਚੜੀ ਲੱਗੀ ਬਣਾਉਣ ਪਹਿਲਾਂ।
ਤੇ ਪਹਿਲਾਂ ਸੁੱਤੀ ਆ, ਪਹਿਲਾਂ ਧਰ ਲੈਂਦੀ। ਮੈਂ ਦਾਲ ਧਰਨੀ ਹੁਣ, ਹੁਣ ਨਹੀਂ ਮੈਂ ਕੁੱਕਰ ਦੇਣਾ।
ਮੈਂ ਤਾਂ ਪਹਿਲਾਂ ਖਿਚੜੀ ਬਣਾਉਣੀ ਇਹਦੇ ਵਿੱਚ, ਬਾਅਦ ਵਿੱਚ ਬਣਾਉਣ ਬਣ ਜੂਗੀ।
ਉਹਦੇ 'ਚ ਵੀ ਖਿਚੜੀ ਬਣ ਜਾਣੀ ਹੈ, ਦਾਲ ਨਹੀਂ ਉਹਦੇ 'ਚ ਬਣਨੀ। ਮੈਨੂੰ ਦਾਲ ਬਣਾ ਲੈਣ ਦੇ ਨਾ, ਐਵੇਂ ਕਪੱਤ ਕਰਿਆ ਕਰ।
ਉਹਦੇ ਵਿੱਚ ਤਾਂ ਟਾਈਮ ਬੜਾ ਲੱਗ ਜਾਣਾ, ਇਹਦੇ ਵਿੱਚ ਵਧੀਆ ਬਣਦੀ ਹੈ। ਮੈਂ ਇਹਦੇ ਵਿੱਚ ਮੈਂ ਤਾਂ ਹੁਣ ਧਰਦੀ ਆ ਖਿਚੜੀ, ਠੀਕ ਆ ਨਾ? ਫਰਿੱਜ ਤੋਂ ਤਾਂ ਬੜੀਆਂ ਗੱਲਾਂ ਕੀਤੀਆਂ ਸੀ, ਹੁਣ ਫਰਿੱਜ ਵਿੱਚ ਪਾ ਕੇ ਦਾਲ ਬਣਾ ਲਾ, ਠੀਕ ਹੈ?
ਲੈ ਫਰਿੱਜ ਤੋਂ ਗੱਲਾਂ ਕੀਤੀਆਂ, ਗਲਤੀ ਨਹੀਂ ਮੰਨਦੀ ਤੂੰ ਆਪਣੀ ਵੀ ਫਰਿੱਜ ਮੈਂ ਫਾਹ ਕਰਕੇ ਮਾਰੀ, ਇੰਨੀ ਆਵਾਜ਼ ਆਈ ਤੇ ਫਿਰ ਕੀ ਦਾਲ ਬਣਾ ਲੈਂਦੇ ਹਾਂ।
ਹਾਂ ਨਹੀਂ, ਉਹਨੂੰ ਕਿਤੇ ਸੱਟ ਲੱਗ ਗਈ, ਫਾਹ ਕਰਕੇ ਮਾਰਤੀ ਤੇ ਫਿਰ ਕੀ ਹੋ ਗਿਆ?
ਮੈਨੂੰ ਦਾਲ ਬਣਾ ਲੈਂਦੇ, ਤੁਸੀਂ ਵੀ ਖਾਣੀ ਆ, ਮੈਂ ਕਿਹੜਾ ਕੱਲੀ ਖਾਣੀ ਆ। ਖਿਚੜੀ ਕੁੜੀ ਦੀ ਇਹ 'ਚ ਵੀ ਬਣ ਜਾਣੀ, ਇਹ 'ਚ ਬਣਾ ਲਾ। ਲਿਆ ਉਰੇ ਕਰ।
ਹਾਂ ਤੇ ਤੂੰ ਕਿਹੜਾ ਖਿਚੜੀ ਦਾ ਮੂੰਹ ਸੀਤਾ ਵੀ ਖਿਚੜੀ ਨਹੀਂ ਖਾਣੀ?
ਲੈ
ਤੂੰ ਵੀ ਤਾਂ ਖਿਚੜੀ ਦਾ ਪਾ ਪਾ ਕੇ ਖਾ ਹੀ ਲੈਣੀ। ਹਾਏ ਨੀ ਬੜੀ ਸਵਾਦ ਬਣੀ, ਪਰ ਛੱਡਦੀ ਵੀ ਨਹੀਂ ਵਿੱਚ।
ਨੀ ਭੈਣਾ, ਦਾਲ ਬਣਾ ਲੈਂਦੇ, ਅੱਧੀ ਰਾਤ ਹੋਣ ਡਈ, ਉਹ ਗੁੱਸੇ ਹੋਣਗੇ, ਰੋਟੀ ਨਹੀਂ ਬਣਨੀ।
ਨਾ ਮੈਂ ਤਾਂ ਪਹਿਲਾਂ ਖਿਚੜੀ ਬਣਾਉਂਗੀ, ਠੀਕ ਆ ਨਾ? ਦਾਲ ਫਿਰ ਬਣਾਉਂਗੀ।
ਵੇਲਾ ਇਹ ਤਾਂ ਤੂੰ ਪੰਮੋ ਐਵੇਂ ਜਿੱਦ ਕਰਦੀ ਆ। ਫੜਾ ਦੇ ਮੈਨੂੰ ਕੁੱਕਰ ਇੱਧਰ, ਮੈਨੂੰ ਦਾਲ ਬਣਾ।
ਨਾ ਮੈਂ ਤਾਂ ਪਹਿਲਾਂ, ਮੈਂ ਤੈਨੂੰ ਦੱਸਾਂ, ਮੇਰੇ ਕੁੱਕਰ ਨੂੰ ਹੱਥ ਨਾ ਲਾਵੀਂ। ਜਿੱਦਾਂ ਤੂੰ ਆਪਣੀ ਫਰਿੱਜ ਨੂੰ ਹੱਥ ਨਹੀਂ ਲਾਉਣ ਦਿੱਤਾ, ਇਦਾਂ ਹੀ ਮੇਰਾ ਵੀ ਕੁੱਕਰ ਇਸ ਤਰ੍ਹਾਂ ਹੀ ਹੈ, ਠੀਕ ਹੈ?
ਆ ਰਿਹਾ ਤੇਰਾ ਕੁੱਕਰ, ਧਰ ਸਬਜ਼ੀ, ਮੈਂ ਨਹੀਂ ਧਰਨੀ। ਜੇ ਅੱਜ ਕਿਸੇ ਨੇ ਪੁੱਛਿਆ ਨਾ, ਮੈਂ ਤੈਨੂੰ ਹੀ ਅੱਗੇ ਕਰਨਾ ਈ।
ਸਬਜ਼ੀ ਤਾਂ ਨਹੀਂ ਮੈਂ ਧਰਨੀ, ਮੈਂ ਤਾਂ ਪਹਿਲਾਂ ਖਿਚੜੀ ਬਣਾਉਂਗੀ, ਕਰਦੀ ਤੂੰ ਮੈਨੂੰ ਅੱਗੇ। ਖਿਚੜੀ ਤਾਂ ਪਹਿਲਾਂ ਮੈਂ ਇਹਦੇ 'ਚ ਖਿਚੜੀ ਤਾਂ ਬਣਾਉਣੀ, ਤਾਂ ਮੈਂ ਖਿਚੜੀ ਵੀ ਨਹੀਂ ਤੈਨੂੰ ਕਵੇਲਾ ਕਰੂੰ। ਮੈਂ ਘੜੀ ਕੁ ਨੂੰ ਕਹਿਣਾ ਵੀ ਚੱਲ ਤੂੰ ਬਣਾ ਲਾ ਦਾਲ, ਮੈਂ ਤਾਂ ਕਦੀ ਵੀ ਨਾ ਬਣਾਵਾਂ ਦਾਲ। ਤੇਰਾ ਕੰਮ ਮੈਂ ਕਰਾਂ। ਬੜੀ ਚਤਰਾ ਬਣੀ ਆ ਵੀ ਸਾਰਾ ਕੁਝ ਮੇਰਾ ਸਾਂਝੇ ਘਰ 'ਚ ਸਾਰਾ ਮੇਰੀਆਂ ਨਿੱਕੀ ਨਿੱਕੇ ਸਮਾਨ ਵਰਤਦੀ। ਆਪਣੀ ਫਰਿੱਜ ਨੂੰ ਜਿਵੇਂ ਦੀ ਹੱਡੀ ਪਸਲੀ ਟੁੱਟ ਚੱਲੀ, ਇਹਨੂੰ ਐਡੀ ਜ਼ੋਰ ਨਾਲ ਮਾਰਿਆ। ਇਸ ਤੋਂ ਮੁੱਕਰ ਵੀ ਟੋਹੇ ਰੱਖ ਲਾ, ਤੈਨੂੰ ਸਾਂਭ ਕੇ ਰੱਖਣਾ।
ਕੁੜੀ ਲੰਮੇ ਪਏ ਇੱਕ ਤੇ ਬੜਾ ਸਤਾਉਂਦੀ ਆ।
ਹੈ ਨਹੀਂ ਬਣਾ ਲਈ ਖਿਚੜੀ?
ਮੈਂ ਬਣਾ ਲਈ ਉਹ, ਤੂੰ ਕੀ ਕਹਿਣਾ?
ਆਹ ਤੇ ਮੈਂ ਦਾਲ ਨਹੀਂ ਧਰਨੀ।
ਧਰ ਲੈ ਦਾਲ ਜਾ ਕੇ, ਖਿਚੜੀ ਮੈਂ ਆਪੇ ਬਾਅਦ ਚ ਬਣਾ ਲੂੰਗੀ।
ਤੇ ਵੇਲਾ ਫਿਰ ਮੇਰਾ ਹੀ ਕੰਮ ਲੇਟ ਕਰਨਾ ਸੀ ਨਾ ਤੂੰ।
ਨਾ ਮੇਰਾ ਕੁੱਕਰ ਚਾਹੇ ਮੈਂ ਪਹਿਲਾਂ ਧਰ ਲਾਂ, ਚਾਹੇ ਮੈਂ ਮਗਰੋਂ ਧਰ ਲਾਂ, ਤੈਨੂੰ ਇਹਦੇ ਵਿੱਚ ਕੀ ਮਤਲਬ?
ਨੀ ਭੈਣਾ, ਕੂਕਰ ਤਾਂ ਤੇਰਾ ਹੀ ਆ ਤੇ ਰੋਟੀ ਨੂੰ ਨਹੀਂ ਅੱਧੀ ਰਾਤ ਹੋਣ ਦਈ।
ਹੁਣ ਮੇਰਾ ਨਹੀਂ ਮਨ ਕੀਤਾ ਤੇ ਮੈਂ ਨਹੀਂ ਬਣਾਈ, ਮੈਂ ਆਪੇ ਬਾਅਦ ਵਿੱਚ ਬਣਾ ਲੂੰਗੀ।
ਨਾ ਇਹ ਕਿੱਦਾਂ ਦਾ ਮਨ ਆ ਬੰਦੇ ਦਾ, ਅਗਲੇ ਦਾ ਕੰਮ ਕਵੇਲਾ ਕਰਕੇ ਸੁੱਟ ਦੇਣਾ। ਚੱਲ ਛੱਡ ਆ ਮੇਰੀ ਸੁਣ ਗੱਲ।
ਜਿੱਦਾਂ ਦਾ ਮਨ ਮੇਰਾ ਮਰਜ਼ੀ, ਉਹ ਤਾਂ ਮੇਰਾ ਹੀ ਮਨ ਆ ਨਾ, ਉਹ ਤਾਂ ਨਹੀਂ ਤੂੰ ਪੇਕਿਆਂ ਤੋਂ ਲੈ ਕੇ ਆਈ।
ਨੀ ਭੈਣਾ, ਆਵੇ ਤੇਰੇ ਅੱਗੇ ਹੱਥ ਜੁੜੇ ਆ, ਫੜ ਮੇਰਾ ਨਾ ਆਹ ਮਾੜੇ ਜਿਹੇ ਲੀੜੇ ਹੀ ਬੈੱਡ 'ਚ।
ਨਹੀਂ ਹੁਣ ਤਾਂ ਬੜੀ ਛੇਤੀ ਕਹਿ ਤਾ ਬੈੱਡ 'ਚ ਲੀੜੇ ਰੱਖ ਲਾ। ਕਿਉਂ ਬੈੱਡ ਤੇਰੇ ਦਾਜ 'ਚ ਆਇਆ ਸੀਗਾ? ਤੇਰੇ ਪਿਓ ਨੇ ਦਿੱਤਾ ਸੀਗਾ? ਹੈਂ, ਜਾ ਕੇ ਲੈ ਆਉਣਾ ਸੀ।
ਲੈ।
ਉੱਧਰ ਮੇਰੇ ਪੇਕਿਆਂ ਨੇ ਬੜੀਆਂ ਗੱਲਾਂ ਕੀਤੀਆਂ, ਇੱਕ ਫਰਿੱਜ ਹੀ ਲੈ ਆਂਦੀ, ਹੋਰ ਤਾਂ ਕੋਈ ਸਮਾਨ ਨਹੀਂ ਆਇਆ।
ਤੇ ਤੂੰ ਕੀ ਅੰਤਰੇ ਬੰਬੂ ਕਾਰਡ ਲੈ ਆਈ ਹੈ? ਬੈੱਡ ਹੀ ਹੈ ਤੇ ਰੱਖ ਲੇਗੀ ਤੇ ਕੀ ਗੱਲਾਂ ਨਾ ਕਰ ਤੇ ਆ ਮੇਰੇ ਦੋ ਕੁ ਲੀੜੇ ਰੱਖ ਲਾ, ਮੁੜ ਕੇ ਮੈਂ ਕੱਢ ਲੂੰਗੀ।
ਹਜੇ ਚ ਦਾਲ ਬਣਾਉਣੀ ਹੈ ਫਿਰ।
ਐਡੇ ਕਿਹੜਾ ਕੀ ਹੋ ਚੱਲਿਆ?
ਨਹੀਂ ਨਹੀਂ, ਮੈਂ ਨਾ ਰੱਖਣ ਦੇਣਾ, ਟੁੱਟ ਜੂਗਾ। ਉਹਨੂੰ ਜਦੋਂ ਵਾਰ-ਵਾਰ ਖੋਲੀਦਾ ਨਾ, ਉਹ ਟੁੱਟ ਜਾਂਦਾ ਵਾ।
ਉਹ ਕਿਤੇ ਨਹੀਂ ਟੁੱਟਦਾ, ਮੈਨੂੰ ਰੱਖ ਲੈਣ ਦੇ।
ਨਹੀਂ ਨਾ, ਮੇਰੇ ਬੈੱਡ 'ਚ ਸਮਾਨ ਤਾਂ ਨਹੀਂ ਮੈਂ ਤੈਨੂੰ ਰੱਖਣ ਦੇਣਾ, ਠੀਕ ਆ ਨਾ?
ਲੈ
ਆਪਣਾ ਜਾ ਕੇ ਉੱਥੇ ਰੱਖ ਸਮਾਨ, ਮੈਂ ਫਰਿੱਜ 'ਚ ਰੱਖ ਲਾ।
ਆਏ ਹਾਏ, ਨੀ ਲਿਫਾਫਾ ਹੀ ਆ। ਲੈ
ਉਹ 'ਚ ਕਿਹੜਾ ਸਮਾਨ ਰੱਖਣ ਦੇਣਾ, ਉਹਦੇ ਵਿੱਚ ਰੱਖ ਲਾ, ਨਾਲ ਠੰਡੀ ਹੋ ਜਾਊਗੀ।
ਚੱਲ ਫਿਰ ਪ੍ਰੈਸ ਟੇਬਲ 'ਚ ਰੱਖ ਦਿੰਨੀ ਆ।
ਨਾ ਪ੍ਰੈਸ ਟੇਬਲ ਕਿਉਂ? ਇਹ ਤੇਰੇ ਦਾਜ 'ਚ ਆਇਆ ਸੀਗਾ, ਇਹ ਵੀ ਮੇਰੇ ਦਾਜ ਦਾ ਹੀ ਆ।
ਇਹ ਤੇਰੇ ਦਾਜ ਦਾ ਨਹੀਂ, ਇਹ ਪਹਿਲਾਂ ਹੀ ਸੀ ਆਪਣੀ ਮੰਮੀ ਦਾ ਪ੍ਰੈਸ ਟੇਬਲ ਆ। ਇਹਦੇ 'ਚ ਤੇਰਾ ਕੋਈ ਹੱਕ ਨਹੀਂ ਹੈਗਾ, ਜਿੰਨਾ ਤੇਰਾ ਓਨਾ ਹੀ ਮੇਰਾ ਵਾ।
ਹੁਣ ਮੰਮੀ ਨੂੰ ਉੱਤੋਂ ਆਵਾਜ਼ ਮਾਰ ਲਿਆ ਵੀ ਇਹ ਕਿਹਨੂੰ ਦਿੱਤਾ ਸੀ।
ਤੇ ਫਿਰ ਤੇਰਾ ਕਿੱਧਰ ਦਾ ਹੱਕ ਬਣਦਾ ਪ੍ਰੈਸ ਟੇਬਲ ਲੈਣ ਦਾ?
ਮੇਰੇ ਕਮਰੇ 'ਚ ਆ ਤੇ ਮੇਰਾ ਹੀ ਹੋ ਗਿਆ ਨਾ।
ਬੱਲੇ, ਤੇਰੇ ਕਮਰੇ 'ਚ ਤੇ ਤੇਰੇ ਪਰੇ ਹੋ, ਮੈਨੂੰ ਰੱਖਣ ਦੇ।
ਨਾ ਮੈਂ ਤਾਂ ਕਦੀ ਨਾ ਇਹਦੇ ਵਿੱਚ ਰੱਖਣ ਦੇਣਾ।
ਇਹ ਪਰੇ ਹੋ, ਮੈਨੂੰ ਰੱਖ ਲੈਣ ਦੇ, ਐਵੇਂ ਨਾ ਕਪੱਤ ਪਾ।
ਨਾ ਮੈਂ ਤਾਂ ਨਹੀਂ ਪਰੇ ਹੋਣਾ, ਨਾ ਮੈਂ ਆਪਣੇ ਅੰਦਰ ਕੋਈ ਸਮਾਨ ਰੱਖਣ ਦੇਣਾ, ਨਾ ਤੁਰਦੀ ਬਣ ਬਾਹਰ, ਆਪਣਾ ਆਪਣਾ ਬਾਹਰ ਜਿਹੜਾ ਮਰਜ਼ੀ ਕੰਮ ਕਰ।
ਨਹੀਂ ਮੈਂ ਜਾਂਦੀ, ਆ ਬੈਠੀ। ਮੈਂ ਤੇ ਅੱਜ ਪ੍ਰੈਸ ਟੇਬਲ 'ਚ ਰੱਖ ਕੇ ਜਾਊਂ। ਪ੍ਰੈਸ ਟੇਬਲ ਆ ਮੰਮੀ ਦਾ, ਇਹ ਤੇਰੀ ਮੰਮੀ ਨੇ ਨਹੀਂ ਦਿੱਤਾ, ਇਹ ਸੱਸ ਦਾ ਆਪਣੀ ਦਾ ਸਾਂਝਾ ਏ।
ਨਾ ਇਹ ਸਾਂਝਾ ਤੇ ਤੇਰਾ ਉੱਥੇ ਸਾਂਝੇ ਕਮਰੇ 'ਚ ਹੋਣਾ ਚਾਹੀਦਾ ਸੀ, ਇਹ ਮੰਮੀ ਨੇ ਮੈਨੂੰ ਦਿੱਤਾ।
ਉਹਦਾ ਚਾਦਰੇ ਉਹ ਤਾਂ ਦਵਾ ਦਵਾ ਆਈ ਹੈ ਤੇ ਉਸੇ ਵੇਲੇ ਤੂੰ ਲਿਆ ਕੇ ਅੰਦਰ ਰੱਖ ਲਿਆ ਵਾ। ਉਹ ਤਾਂ ਸੁਣੀ ਮੇਰੀ।
ਇਹ ਸਮਾਨ ਮੈਂ ਸਾਰਾ ਮੇਰਾ, ਜਿੰਨਾ ਮੇਰੇ ਕਮਰੇ 'ਚ ਸਮਾਨ ਹੈ, ਇਹ ਸਾਰਾ ਮੇਰਾ ਹੱਕ ਵਾ, ਠੀਕ ਆ? ਇਹਦੇ ਵਿੱਚ ਤੂੰ ਜ਼ਬਰਦਸਤੀ ਕੱਪੜੇ ਨਹੀਂ ਰੱਖ ਸਕਦੀ।
ਚੱਲ ਨੀ ਚੱਲ, ਰੱਖ ਲਾ ਨੀ, ਮੈਨੂੰ ਦਾਲ ਬਣਾਉਣ ਦੇ, ਰੋਟੀ ਪਾਣੀ ਨੂੰ ਕਵੇਲਾ ਹੋਣ ਦਿਆ ਏ।
ਤੇ ਜੇ ਉੱਥੇ ਬਾਹਰ ਰੱਖ ਲੈ ਜਾ ਕੇ ਇਹਨੂੰ, ਕਦੀ ਤੂੰ ਬਾਹਰ ਕੀ ਚੱਲਿਆ ਵਾ?
ਬਾਹਰ ਘੱਟਾ ਪੈਂਦਾ, ਕੀ ਕਰਦੀ ਹੁੰਨੀ ਤੂੰ?
ਇੰਨੇ ਚਿਰ ਦਾ ਘੱਟਾ ਨਹੀਂ ਪਿਆ। ਜੇ ਮੰਨ ਕੇ ਚੱਲ ਮੇਰਾ ਟੇਬਲ ਮੇਰੇ ਸਮਾਨ ਨਾ ਹੁੰਦਾ ਤੇ ਫਿਰ ਤੂੰ ਕਿੱਥੇ ਰੱਖਦੀ?
ਹਾਏ ਹਾਏ, ਤੇ ਫਿਰ ਕੀ ਰੱਖ ਲਿਆ ਤੇ ਜੇ ਸਮਾਨ ਰੱਖਣ ਨੂੰ ਹੀ ਹੁੰਦਾ ਵਾ, ਜੇ ਇੱਕ ਦੂਜੇ ਦਾ ਰੱਖ ਲਾਂਗੇ ਤੇ ਫਿਰ ਕਿੱਡੀ ਕੁ ਗੱਲ ਵਾ।
ਨਾ ਮੈਂ ਨਹੀਂ ਰੱਖ ਕੇ ਦੇਣਾ।
ਹਾਏ ਹਾਏ, ਹੱਦ ਹੀ ਹੋਈ। ਇੱਥੇ ਪਿਆ ਰਹਿਣ ਦੇ, ਹੁਣ ਨਾ ਛੇੜੀ ਤੇ ਨਾ ਕੱਢੀ ਇਹਨੂੰ। ਮੈਂ ਹੁਣ ਲੱਗੀ ਦਾਲ ਬਣਾਉਣ।
ਮੈਂ ਤਾਂ ਕਦੀ ਨਾ ਰੱਖਾਂ ਆ ਪਹਿਲੇ ਫਰਾਕ, ਠੀਕ ਆ ਨਾ?
ਨੀ ਤੂੰ ਮੇਰਾ ਹਾਂ ਨੀ ਤੂੰ ਲਿਫਾਫਾ ਕਿੱਦਾਂ ਸੁੱਟਿਆ ਤੂੰ? ਹੈਂ, ਚੱਲ ਚੱਲ ਤੂੰ, ਮੈਂ ਹੁਣ ਟੇਬਲ ਹੀ ਕੱਢੂੰਗੀ, ਮੈਂ ਹੁਣ ਟੇਬਲ ਹੀ ਕੱਢ ਕੇ ਪਰੇ ਹੁਣ ਤਾਂ ਮੈਂ ਲੌਬੀ ਚ ਲਾ ਕੇ ਛੱਡੂੰਗੀ।
ਲਿਫਾਫਾ ਮੈਂ ਸੁੱਟਿਆ, ਤੂੰ ਕਿਵੇਂ ਮੇਰੇ ਟੇਬਲ ਦੀ ਹਿੰਮਤ ਕਿੱਦਾਂ ਨਹੀਂ ਟੇਬਲ ਤੇਰੀ? ਨਾ ਮੈਂ ਟੇਬਲ ਤਾਂ ਮੈਂ ਕਦੀ ਵੀ ਨਾ ਹੱਥ ਲਾਉਣ
ਪਰੇ ਹੋ ਜਾ ਅੰਤਰਾ ਕਿਤੇ ਟੇਬਲ ਵੀ ਕਿੱਡਾ ਭਾਰਾ, ਨਾ ਹਿੱਲੇ ਨਾ ਕਿਤੇ ਕੁਛ।
ਟੇਬਲ ਤਾਂ ਨਹੀਂ ਮੈਂ ਹਿੱਲਣ ਦੇਣਾ ਇੱਥੋਂ। ਮੈਂ ਤੈਨੂੰ ਕਹਿੰਦੀ ਆ ਵੀ ਬਾਹਰ ਜਾ ਕੇ ਆਪਣਾ ਕੰਮ ਕਰ, ਦਾਲ ਦੂਲ ਬਣਾਉਣੀ ਹੈ ਜੋ ਬਣਾ।
ਹਾਂ ਨੀ ਮੇਰੀ ਕਿੱਦਾਂ ਬਣਾ ਜਾਂ ਮੈਂ ਨਹੀਂ ਬਣਾਉਣੀ। ਮੈਂ ਅੱਜ ਨਹੀਂ ਨਾ ਬਣਾਈ ਰੱਖਦੇ, ਮੈਂ ਵੀ ਨਹੀਂ ਬਣਾਉਣੀ। ਆਪਦੀ ਆਪੇ ਬਣਾ ਲਾ, ਮੈਂ ਆਪਣੀ ਬਣਾ ਲੂੰਗੀ।
ਤਾਂ ਮੈਂ ਕਿਹੜਾ ਤੈਨੂੰ ਬਣਾ ਕੇ ਦੇਣ ਲੱਗੀ? ਨਹੀਂ ਬਣਾਉਣੀ ਤਾਂ ਨਾ ਬਣਾ।
ਮੈਂ ਆਪਣੀ ਬਣਾਉਣ ਲੱਗੀ, ਆਪਦੀ ਹੁਣ ਆਪੇ ਬਣਾ ਲਈ।
ਨਾ ਮੈਂ ਫਿਰ ਕੁੱਕਰ ਨੂੰ ਹੱਥ ਨਹੀਂ ਲਾਉਣਾ।
ਅੱਗ ਲੱਗੇ ਕੁੱਕਰ ਨੂੰ, ਮੈਂ ਕਦੀ ਵੀ ਨਹੀਂ ਲਾਉਂਦੀ, ਠੀਕ ਆ ਨਾ? ਬਣਾ ਲਾ।
ਚੱਲ ਠੀਕ ਆ, ਬਣਾ ਤੇ ਬਣਾਉਣੀ ਆ। ਮੈਂ ਕਿਹੜੀ ਅੱਡ ਰੋਟੀ ਕੀਤੀ ਆ, ਆਪੇ ਮੈਂ ਉੱਥੇ ਪਾ ਕੇ ਜੋ ਸਾਰੇ ਜਾਣੇ ਆ ਗਏ, ਇਹਨੇ ਕਿਹੜਾ ਬੋਲਣਾ, ਮੈਂ ਵਿੱਚੋਂ ਪਾ ਕੇ ਖਾ ਲੈਣੀ। ਰਾਮ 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 ਰਾਮ। ਦਿਖਦੀ ਨਹੀਂ, ਕਿੱਥੇ ਗਈ ਹੈ? ਮੈਂ ਆਪੇ ਵੇਖ ਲੂਗੀ। ਚਲ ਮੈਂ ਸਬਜ਼ੀ ਬਣਾ ਲੈਣੀ, ਉਹ ਰਾਮ ਰਾਮ ਨਾਲ ਕਰਨ ਦੀ, ਪਰ ਮੈਨੂੰ ਨਹੀਂ ਲੱਗਦਾ ਬਣਾਵੇ। ਰਾਮ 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 ਰਾਮ। ਐਂ ਕਰਦੀ, ਉੱਠ ਕੇ ਜਾ ਕੇ ਵੇਖਨੀ ਭਲਾ ਬਣਾਈ ਆ ਕਿ ਨਹੀਂ। ਰਾਮ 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 ਰਾਮ। ਮੈਨੂੰ ਲੱਗਦਾ ਇਹ ਰਸੋਈ 'ਚ ਹੀ ਟੱਕਰਦੀ। ਰਾਮ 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 ਰਾਮ। ਆਓ, ਇਹ ਤਾਂ ਕੁੱਕਰ ਵਿਹਲਾ ਹੀ ਪਿਆ, ਇਹਨੇ ਤਾਂ ਸਬਜ਼ੀ ਕੁਝ ਵੀ ਨਹੀਂ ਬਣਾਈ। ਮੈਂ ਪੁੱਛ ਕੇ ਆਉਣੀ ਹੈਗੀ ਕਿੱਥੇ ਆ। ਹੋ ਅੱਛਾ, ਹੋ ਤੂੰ ਤਾਂ ਲੰਮੇ ਪੈ ਗਈ ਆ, ਦਾਲ ਨਹੀਂ ਬਣਾਈ?
ਮੈਂ ਕਿਉਂ ਦਾਲ ਬਣਾਵਾਂ ਹੈ? ਥੋੜੀ ਮੇਰੀ ਬੇਇੱਜ਼ਤੀ ਕੀਤੀ, ਲੀੜੇ ਮੇਰੇ ਕੱਢ ਕੇ ਸੁੱਟ ਦਿੱਤੇ ਹੈ। ਮੈਂ ਕਿਉਂ ਦਾਲ ਬਣਾਵਾਂ? ਆਪਦੀ ਬਣਾ ਤੇ ਖਾ। ਅਸੀਂ ਤੇ ਉਹ ਘਲਾਇਆ ਮੈਂ ਆਪਣੇ ਘਰ ਵਾਲੇ ਨੂੰ ਸਮੋਸੇ ਲੈਣ, ਅਸੀਂ ਤੇ ਉਹ ਖਾ ਕੇ ਤੇ ਸੌਂ ਜਾਣਾ। ਬਣਾ ਦਾਲ ਰਾਮ ਨੇ।
ਨਾ ਤੇਰਾ ਘਰ ਵਾਲਾ ਸਮੋਸੇ ਲਾਉ ਤੇ ਸਾਡੇ ਵਾਸਤੇ ਵੀ ਦੋ ਦੋ ਲੈ ਆਵੇ ਫਿਰ ਉਹਨੂੰ ਘਰ ਖੂਰ
ਕਿਹੜੀ ਗੱਲ ਮੈਂ ਲੈ ਆਵੇ, ਤੂੰ ਆਪਦੇ ਆਪੇ ਮੰਗਾ ਲਾ।
ਦੱਸ, ਜਦੋਂ ਘਰ ਸਾਂਝਾ ਹੈ ਤੇ ਸਾਂਝੇ ਘਰ ਹੀ ਸਮੋਸੇ ਆਉਣਗੇ ਨਾ।
ਤੇਰੇ ਨਹੀਂ ਮੰਗਾਏ, ਤੇਰੇ ਨਿਆਣਿਆਂ ਦੇ ਵੀ ਮੰਗਾਏ, ਤੇਰੇ ਘਰ ਵਾਲੇ ਦੇ ਵੀ ਮੰਗਾਏ, ਬਸ ਤੇਰੇ ਨਹੀਂ ਮੰਗਾਏ।
ਨਾ ਮੇਰੇ ਕਿਉਂ ਨਹੀਂ ਮੰਗਾਈ?
ਤੇਰੇ ਨਹੀਂ ਮੰਗਾਉਣੇ, ਆਪਣੇ ਆਪ ਦੇ ਪਕਾ ਕੇ ਤੇ ਖਾ ਲਾ। ਨਾਲੇ ਕੂਕਰ ਨੂੰ ਚੱਟ ਲਾ ਜਿਹੜਾ ਪੇਕਿਆਂ ਤੋਂ ਲਿਆਂਦਾ, ਖਰੇ ਉਹਦੇ ਚ ਦਾਲ ਦਾ ਸਵਾਦ।
ਨਾ ਮੈਂ ਕੁੱਕਰ ਸਰਾਣੇ ਲੈ ਕੇ ਸੁੱਤੀ ਸਾਂ?
ਨਹੀਂ ਨਹੀਂ ਨਹੀਂ, ਕੀ ਪਤਾ ਦਾਲ ਦਾ ਸਵਾਦ ਹੀ ਆ ਜੇ ਵਿੱਚੋਂ, ਚੱਟ ਲਾ ਕੂਕਰ।
ਕੁੱਕਰ ਅੰਦਰ ਪਿਆ, ਤੂੰ ਦਾਲ ਬਣਾਉਣੀ ਹੁੰਦੀ ਬਣਾ ਲੈਣੀ ਸੀਗੀ। ਮੈਂ ਕੀ ਕਰਾਂ ਦਾਲ ਦਾ? ਚੱਲ ਤੂੰ ਐ ਕਰ, ਦਾਲ ਬਣਾ ਤੂੰ, ਸਮੋਸਿਆਂ ਨਾਲ ਥੋੜੀ ਢਿੱਡ ਭਰੇਗਾ।
ਜਾ ਜਾ ਪਰੇ, ਮੈਂ ਨਹੀਂ ਬਣਾਉਣੀ। ਪਹਿਲਾਂ ਮੈਨੂੰ ਕਿਤੇ ਕਿੱਦਾਂ ਮੈਨੂੰ ਗੱਲਾਂ ਕੀਤੀਆਂ, ਕੀ ਕੀ ਅੱਗ ਲੱਗੇ। ਅੱਜ ਮਾਸਾ ਲੀੜੇ ਹੀ ਸੀ, ਜੇ ਮੇਰੇ ਰੱਖ ਲੈਂਦੀ ਤੇ ਕੀ ਹੋ ਚੱਲਿਆ ਸੀ? ਹੁਣ ਇੱਥੇ ਬੈੱਡ ਤੇ ਰੋਂਦਾ, ਹੁਣ ਤੇ ਠੰਡ ਪੈ ਗਈ ਹੈ ਨਾ।
ਨਾ ਪਹਿਲ ਤਾਂ ਤੁਸੀਂ ਕੀਤੀ ਨਾ ਵੀ ਮੇਰੀ ਫਰਿੱਜ ਆ, ਜ਼ੋਰ ਨਾਲ ਨਾ ਮਾਰ, ਉਹਨੂੰ ਮੈਂ ਕੀ ਜ਼ੋਰ ਨਾਲ ਮਾਰ ਦਿੰਦਾ ਸੀਗਾ।
ਮੈਂ ਜ਼ੋਰ ਨਾਲ ਮਾਰਨ ਨੂੰ ਕਿਹਾ, ਮੈਂ ਵਰਤ ਇਹ ਥੋੜੀ ਆਖਿਆ ਵੀ ਮੇਰੀ ਵਰਤੀ ਨਾ, ਤੂੰ ਤਾਂ ਮੈਨੂੰ ਚੀਜ਼ ਹੀ ਵਰਤਣ ਤੋਂ ਮਨੇ ਕਰ ਦਿੱਤਾ।
ਨਾ ਚੱਲ ਐ ਕਰ, ਏਦਾਂ ਗੁਜ਼ਾਰਾ ਨਹੀਂ ਹੋਣਾ, ਮੈਂ ਰੱਖ ਲੈਨੀ ਆ ਆਪਣੀ ਬੈੱਡ 'ਚ ਤੇ ਤੂੰ ਦਾਲ ਧਰ ਲਾ।
ਤੇ ਮੈਂ ਜਦੋਂ ਤੇ ਜਦੋਂ ਮੈਂ ਹੀ ਤੈਨੂੰ ਕਿਹਾ ਸੀ ਉਦੋਂ ਕਰ ਲੈਂਦੀ, ਤੈਨੂੰ ਪਤਾ ਨਾ ਵੀ ਨਹੀਂ ਸਾਂਝੇ ਘਰ 'ਚ ਗੁਜ਼ਾਰਾ ਹੋਣਾ। ਹੁਣ ਵੀ ਤਾਂ ਮੰਨੀ ਆ ਲਾਈ ਸੀ ਮੈਂ ਤੇ ਆਖਿਆ ਦਾਲ ਰਾਮ ਨੇ ਆਣ ਕੇ ਤੇਰੀ ਧਰਨੀ ਹੈ ਵੀ ਖਰੇ ਉਹਦੀਆਂ ਪੱਕੀਆਂ ਖਾਣੀਆਂ ਅੱਜ। ਹੱਦ ਹੋਈ ਆ।
ਨਾ ਰਾਮ ਰਾਮ ਕਹਿਣਾ ਕੋਈ ਮਾੜੀ ਗੱਲ ਏ?
ਨਾ ਨਹੀਂ, ਮੈਂ ਤੇ ਕਿ ਉਹਨੂੰ ਖਰੇ ਸੱਦਣ ਦੇ ਵੀ ਉੱਚੀ ਉੱਚੀ ਆਵਾਜ਼ਾਂ ਮਾਰਨ ਦੇ ਵੀ ਆਜੂ ਤੇ ਖਰੇ ਕੁੱਕਰ 'ਚ ਦਾਲ ਆ, ਰੱਬ ਦਾ ਨਾਂ ਲੈਣ ਡਈ।
ਰਾਮ ਨੇ ਆਪਣੀ ਦਾਲ ਕਿੱਥੋਂ ਧਰ ਕੇ ਦੇਣੀ ਹੈ? ਨਾ ਉਹ ਤੇ ਮੈਂ ਰੱਬ ਦਾ ਨਾਂ ਲੈਣ ਡਈ ਸੀਗੀ। ਚੱਲ ਤੂੰ ਐ ਕਰ ਨਾ, ਆ ਰੱਖ ਲੈਨੀ ਆ, ਤੂੰ ਐ ਕਰ ਦਾਲ ਬਣਾ।
ਤੇ ਫਿਰ ਮੈਨੂੰ ਅੱਧੀ ਰਾਤ ਕਿਉਂ ਕੀਤੀ? ਮੈਂ ਹੁਣ ਤੇ ਰੋਟੀਆਂ ਪਕਾ ਕੇ ਤੇ ਖਾ ਕੇ ਤੇ ਸੌਣ ਵੀ ਵਾਲੇ ਬਣਦੇ ਆਪਾਂ।
ਨਾ ਚੱਲ ਕੋਈ ਨੀ ਗਾ, ਰੋਟੀ ਮੈਂ ਬਣਾ ਲੂੰਗੀ। ਤੂੰ ਐ ਕਰ, ਸਾਂਝੇ ਘਰ ਦੀਆਂ ਚੀਜ਼ਾਂ ਨਾ ਤੂੰ ਮੈਨੂੰ ਫਰਿੱਜ ਤੋਂ ਆਖਣਾ, ਨਾ ਮੈਂ ਤੈਨੂੰ ਕਿਸੇ ਚੀਜ਼ ਤੋਂ ਆਖਣਾ।
ਮੈਂ ਤੇ ਫਰਿੱਜ ਮਾਰਨ ਤੋਂ ਤੈਨੂੰ ਕਿਹਾ ਸੀ, ਵਰਤਣ ਤੋਂ ਨਹੀਂ ਕਿਹਾ। ਤੂੰ ਤਾਂ ਮੈਨੂੰ ਵਰਤਣ ਤੋਂ ਹੀ ਰੋਕਤਾ।
ਫਿਰ ਮੈਨੂੰ ਗੁੱਸਾ ਆਉਂਦਾ ਨਾ, ਤੂੰ ਉਹਨੂੰ ਮਿੰਟ ਮਿੰਟ ਤੇ ਚਾਬੀ ਲਾ ਕੇ ਰੱਖ ਲੈਨੀ ਆ।
ਗੁੱਸਾ ਆਉਂਦਾ।
ਚੱਲ ਠੀਕ ਆ, ਤੂੰ ਵੀ ਹੁਣ ਦਾਲ ਦੂਲ ਬਣਾ ਲਾ।
ਮੈਂ ਹੁਣ ਦਾਲ ਲੱਗੀ ਧਰਨ, ਫਿਰ ਫੁਲਕੇ ਤੂੰ ਲਾ ਲਈ, ਮੈਂ ਫੜਾ ਦੂੰਗੀ।
ਚੱਲ ਮੈਂ ਕੋਈ ਨੀ ਰਾਮ ਰਾਮ ਬਾਅਦ ਚ ਕਰ ਲੂੰਗੀ, ਬਣਾ ਲੈਣੀ।
ਆਹੋ, ਨਹੀਂ ਤੇ ਉਹਨੂੰ ਆਖੀ ਰੋਟੀਆਂ ਵੀ ਲਾ ਜੂਗਾ ਰਾਮ ਨੂੰ ਕਵੀ।
ਨਹੀਂ ਚੱਲ ਕੋਈ ਨਾ, ਮੈਂ ਬਾਅਦ ਚ ਕਰ ਲੂੰਗੀ, ਰੱਖ ਲੈਣੀ ਤੈਨੂੰ।